ਪੰਜਾਬ, ਸਿਆਣੇ ਕਹਿੰਦੇ ਜਿਹੜੀ ਨਜ਼ਰ ਨਜ਼ਰ ਕਦੀ ਵੀ ਕਿਸੇ ਨੂੰ ਲੱਗ ਜਾਂਦੀ ਹੈ, ਜਿੱਦਾਂ ਪੰਜਾਬ ਨੂੰ ਲੱਗੀ ਹੈ। ਸਾਡਾ ਇੱਕ ਬਹੁਤ ਪਿਆਰਾ ਵੀਰ, ਇੱਕ ਨਹੀਂ ਬਹੁਤ ਸਾਰੇ ਐਸੇ ਹੀਰੇ, ਐਸੇ ਫਨਕਾਰ ਇਸ ਦੁਨੀਆ ਤੋਂ ਫੌਤ ਹੋ ਗਏ, ਚਲੇ ਗਏ, ਜਿਨ੍ਹਾਂ ਦਾ ਘਾਟਾ ਕਦੀ ਵੀ ਮੈਨੂੰ ਲੱਗਦਾ ਕਿ ਪੂਰਾ ਹੋ ਹੀ ਨਹੀਂ ਸਕਦਾ। ਉਹਨਾਂ 'ਚ ਇੱਕ ਸਾਡਾ ਪਿਆਰਾ ਵੀਰ ਰਾਜਵੀਰ ਜਵੰਦਾ, ਪ੍ਰੋਫੈਸਰ ਜਸਵਿੰਦਰ ਭੱਲਾ ਸਾਹਿਬ, ਪਲੀਜ਼ ਜ਼ੋਰਦਾਰ ਤਾੜੀ ਉਹਨਾਂ ਫਨਕਾਰਾਂ ਦੇ ਨਾਮ। ਜਨਾਬ ਚਰਨਜੀਤ ਅਹੂਜਾ ਸਾਹਿਬ, ਬਾਬਾ ਬੋਰਡ ਸੰਗੀਤ ਦੇ ਉਹਨਾਂ ਸਾਰੇ ਲੋਕਾਂ ਦੇ ਨਾਮ ਇਹ ਗੀਤ ਜਿਹੜਾ ਮੈਂ ਤੁਹਾਡੀ ਨਜ਼ਰ ਕਰ ਰਿਹਾ ਕਿ ਸਦਾ ਨਾ ਬਾਗੀ ਬੁਲਬੁਲ ਬੋਲੇ ਤੇ ਸਦਾ ਨੀ ਮੌਜ ਬਹਾਰਾਂ, ਓਏ ਸਦਾ ਨੀ ਰਹਿੰਦੀ ਚੜੀ ਜਵਾਨੀ ਹੋਏ ਤੇ ਸਦਾ ਨੀ ਮਹਿਫੁਲ ਯਾਰਾਂ। ਨੀ ਮਿੱਟੀਏ ਤੇਰੇ ਬਿਨਾ ਮੇਰਾ ਕੌਣ।